ਇਤਮਾਨ ਚੈਨਲ ਦੇਖ ਰਹੇ ਸਾਰੇ ਦਰਸ਼ਕਾਂ ਦਾ ਅਮਰਜੀਤ ਧਮਾਨ ਵੱਲੋਂ ਨਿਗਾ ਨਿਗਾ ਸਵਾਗਤ ਹੈ ਜੀ ਸ਼੍ਰੀ ਰਾਮ ਸੇਵਕ ਯੁਵਾ ਕਲਾ ਮੰਚ ਜੋ ਚੰਡੀਗੜ੍ਹ 48 ਸੈਕਟਰ ਵੀ ਇਹ ਰਾਮਲੀਲਾ ਮੰਚ ਹੈ ਸੋ ਇਹਨਾਂ ਦੇ ਦੁਆਰਾ 22 ਸਤੰਬਰ ਨੂੰ ਰਾਮਲੀਲਾ ਸ਼ੁਰੂ ਕੀਤੀ ਜਾ ਰਹੀ ਹੈ ਅੱਜ ਇਸ ਰਾਮਲੀਲਾ ਦੀ ਰਿਹਸਲ ਹੈ ਜੋ ਤੁਹਾਨੂੰ ਉਹਦੀਆਂ ਚਲਕੀਆਂ ਦਿਖਾਉਣੀ ਹੈ ਆਪੇ ਜੋ ਵੀ ਇੱਥੇ ਪਹੁੰਚੇ ਹੋਏ ਨੇ ਆਪਾਂ ਉਹਨਾਂ ਨਾਲ ਗਰਵਾਤ ਵੀ ਕਰਦੇ ਆਂ ਇਹ ਰਹਿਸੋਲੇ ਨਾਲ ਦੀ ਬਿਲਕੁਲ ਬਰਕਰਾਰ ਚੱਲ ਰਹੀ ਹੈ ਆਉ ਦਿਖਾਉਣੀ ਤੁਹਾਨੂੰ ਇਹ ਚਲਕੀਆਂ ਮਨਤਾ ਕੀ ਆ्ञਾ ਕੋ ਨਿਭਾਨੇ ਜਾ ਰਹਾ ਮਨਤਾ ਕੀ ਆ्ञਾ ਕੋ ਨਿਭਾਨੇ ਜਾ ਰਹਾ ਮੀਤਕ ਦੀਰ ਬਦਲੀ ਹੈ

I'm ਕੁੜੀ ਬਣ ਗਈ ਚਰਮਾ ਨੂੰ ਮੈਂ ਨਾਮਤਾ ਕੀ ਆ ਗਿਆ ਕੁੜੀ ਬਣ ਗਈ ਚਰਮਾ ਨੂੰ ਮੈਂ ਤੇਰੀ ਕੱਤੀ ਦੀ ਬਦਲੀ ਨ ਕਰਾਂਗੀ ਰੱਬ ਨੂੰ

ਰੌਮ ਬੇਚਾ ਰੌਮ ਮੈਂ ਪਿਆਰ ਕਰਦੀ ਹੂੰ ਉਹ ਮੁਝੇ ਰੌਮ ਬੇਚਾ जय श्री राम जय श्री राम जी की नाम आयुष नौडिया तो में श्री राम सेवक युवा कला मंच के साथ आ, पिछले तीन वर्षों से रामलीला कर रहा हूँ और ये मेरा चौथा वर्ष है तो अभी मुझे सर ने प्रभु श्री राम जी का रोल निभाने का मौका दिया है जी। तो कितने दिन हो गए लगभग हमें एक महीना तो मुझे होने वाला है और केरे केरे इसको तो अलावा भी कोई रोल किया हाँ जी मैंने रामलीला में पहले लक्ष्मण जी का भी रोल किया है भरत जी का भी रोल किया है जी सर तो एक डायलॉग हो जाए राम जी का ओके विप्र प्रसादा धर्नी धरुभम विप्र प्रसादा कमलाबरुभम विप्र प्रसादा अजीतो जितो हम विप्र प्रसादा मम राम नामम भगवान शेष कहते हैं कि वे पृथ्वी को धारण करते हैं तो केवल ब्राह्मणों के कारण स्वयं नारायण कहते हैं कि वे लक्ष्मीपति है केवल ब्राह्मणों के कारण देव सेनापति स्कंद के कहते हैं कि ब्राह्मणों के कारण ही वे अजय है परंतु मैं मैं कहता हूँ कि मैं राम हूँ मात्र ब्राह्मणों के आशीर्वाद के कारण ये डायलॉग में बोलूंगा परशुराम जी को जी। जब वो आएंगे और वो कहेंगे कि वो कहते हैं कि या तो आप अपना ही राम का नाम बदल दो उनका नाम भी परशुराम होता है जी। तो तब मैं उनको कहता हूँ कि जो भी राम है केवल ब्राह्मणों के आशीर्वाद के कारण ही है प्रगति शर्मा ਤੁਸੀਂ ਕਿਹੜਾ ਰੋਲ ਨਿਭਾ ਰਹੇ ਹੋ ਇਸ ਰਾਮ ਦੇ ਵਿੱਚ ਇਸ ਵਾਰ ਮੈਂ ਸੀਤਾ ਦਾ ਰੋਲ ਕਰ ਰਹੀ ਹਾਂ ਜੀ ਪਹਿਲਾਂ ਪਿਛਲੀ ਵਾਰ ਮੈਂ ਵੈਦਵਤੀ ਔਰ ਸੁਮਿਤਰਾ ਮਾਤਾ ਦਾ ਕੀਤਾ ਸੀ ਪਰ ਸਰ ਨੇ ਇਸ ਵਾਰ ਮੈਨੂੰ ਮੌਕਾ ਦਿੱਤਾ ਹੈ ਕਿ ਸੀਤਾ ਦਾ ਕਰੈਕਟਰ ਕਰਾਂ ਜੀ ਤੇ ਆਈ ਹੋਪ ਸਰ ਕਿ ਮੈਂ ਇਹਨੂੰ ਪੂਰੀ ਸਦਨ ਨਾਲ ਨਿਭਾਵਾਂਗੀ ਜੀ ਤੇ ਥੈਂਕ ਯੂ ਇਸ ਤੋਂ ਇਲਾਵਾ ਕਿੱਥੇ ਹੋਰ ਰੋਲ ਕੀਤੇ ਆ ਵੈਸੇ ਮੈਂ ਪਹਿਲਾਂ ਕਿੱਥਾ ਹੋਇਆ 46 ਤੋਂ 20 ਸੈਕਟਰ ਚ ਵੀ ਕੀਤਾ ਹੈ ਕੰਮ 21 ਸੈਕਟਰ ਚ ਕੀਤਾ ਹੋਇਆ ਹੈ ਪਰ ਸਭ ਤੋਂ ਵਧੀਆ ਮੈਨੂੰ ਇੱਥੇ ਦਾ ਮਾਹੌਲ ਬਹੁਤ ਵਧੀਆ ਹੈ ਜੀ ਬਹੁਤ ਵਧੀਆ ਥੈਂਕ ਯੂ ਪ੍ਰਦੀਪ ਸਰ ਬਾਰੇ ਕੀ ਕਹੂੰ ਇਹਨਾਂ ਦੀ ਡੈਡੀਕੇਸ਼ਨ ਪੈਸ਼ਨ ਹੈਟਸ ਆਫ ਸਰ ਮਤਲਬ ਇਨੇ ਸਾਲ ਹੋ ਗਏ ਇਹਨਾਂ ਨੂੰ ਕੰਮ ਕਰਦੇ ਹੋਏ ਤਾਂ ਵੀ ਸਿਮਿਲਰ ਪੈਸ਼ਨ ਸੇਮ ਡੈਡੀਕੇਸ਼ਨ ਹੈ ਨਾ ਚਲੇ ਵੀ ਹਲੇ ਵੀ ਇਹਨਾਂ ਨੇ ਜਿਹੜਾ ਦਸ਼ਤਕ ਦਾ ਰੋਲ ਕੀਤਾ ਸੀ ਸਾਰੇ ਇਹਨਾਂ ਨੂੰ ਬਹੁਤ ਧਿਆਨ ਨਾਲ ਦੇਖ ਰਹੇ ਸੀ ਮੈਂ ਆਪ ਦੇਖ ਰਹੀ ਸੀ ਮਤਲਬ ਹੈਟਸ ਆਫ ਸਰ ਆਪ ਹਾਂ ਜੀ ਜੈ ਸ਼੍ਰੀ ਰਾਮ ਜੈ ਸ਼੍ਰੀ ਰਾਮ ਜੀ ਜੈ ਸ਼੍ਰੀ ਰਾਮ ਕੀ ਨਾਮ ਹੈ ਤੁਹਾਡਾ ਮੇਰਾ ਨਾਮ ਇੰਦਰਜੀਤ ਕੌਰ ਹੈ ਜੀ ਸੋ ਇਸ ਜੋ ਰਾਮ ਜੀ ਦਾ ਯੂਵਾ ਕਲੱਬ ਦੇ ਨਾਲ ਤੁਸੀਂ ਜੁੜੇ ਹੋ ਕਿੰਨੇ ਕ ਸਮੇਂ ਤੋਂ ਜੁੜੇ ਹੋ ਅਸੀਂ ਜਦੋਂ ਤੋਂ ਸ਼ੁਰੂ ਹੋਈ ਹੈ ਉਸ ਟਾਈਮ ਤੋਂ ਜੁੜੀਆਂ ਮੈਂ ਤਾਂ ਇਸ ਨੂੰ ਔਰ ਵਾ ਪਿਛਲੀ ਵਾਰ ਮੇਰਾ ਪੂਰਾ ਰੋਲ ਸੀ ਇਤਨਾ ਉਹਦੇ ਵਿੱਚ ਹੈਗਾ ਹਾਂ ਕਿਹੜੇ ਰੋਲ ਨੂੰ ਭਾਈ ਨਾ ਰੋਲ ਨਹੀਂ ਮੇਰਾ ਕਹਿਣ ਦਾ ਮਤਲਬ ਚੀਫ ਗੈਸਟਰ ਨੂੰ ਆਇਆ ਨੂੰ ਟੈਂਡ ਕਰਨਾ ਸਭ ਕੁਝ ਮੈਨੇਜ ਕਰਨਾ ਖਾਣੇ ਦਾ ਸਾਰਾ ਕਰਨਾ ਉਹ ਮੇਰੇ ਅੰਦਰ ਇਸ ਤਰ੍ਹਾਂ ਕਰਨਾ ਸੇਵਾ ਸੀ ਜੀ ਸਾਰਾ ਇਸ ਵਾਰ ਤੁਸੀਂ ਕੀ ਕਰ ਰਹੇ ਹੋ ਐਤ ਕਿ ਵੀ ਸੇਮ ਹੀ ਹੈ ਮੇਰਾ ਅੱਛਾ ਜੀ ਹਾਂ ਜੀ ਹਾਂ ਜੀ ਪੂਰੀ ਜ਼ਿੰਮੇਵਾਰੀ ਨਾਲ ਹਾਂ ਪੂਰੀ ਜ਼ਿੰਮੇਵਾਰੀ ਨਾਲ ਨਿਭਾ ਰਹੇ ਹਾਂ ਕੀ ਕਹੋਗੇ ਆਪਣੇ ਪ੍ਰਦੀਪ ਪਰ ਬੀਬੀ ਜੀ ਉਹਨਾਂ ਬਾਰੇ ਤਾਂ ਕਿਆ ਕਹਿਣਾ ਜੋ ਇੰਨਾ ਅੱਛਾ ਇਹ ਕਰ ਰਹੇ ਆ ਸਾਨੂੰ ਲੱਗਦਾ ਇਹ ਨਹੀਂ ਵੀ ਕੋਈ ਹੋਰ ਕੋਈ ਹੋਰ ਬੰਦਾ ਵੀ ਕਰ ਸਕਦਾ ਆ ਪਰ ਇਹਨਾਂ ਦਾ ਬੇਟਾ ਵੀ ਬਹੁਤ ਅੱਛਾ ਕਰਦਾ ਰਾਬੰਦਾ ਰੋਲ ਨਿਕਾ ਹਾਂਜੀ ਇਹਨਾਂ ਦਾ ਤਾਂ ਬਹੁਤ ਅੱਛਾ ਰੋਲ ਆ ਹਾਂ ਸਾਰੀ ਰਾਮ ਰੀਲਾ ਇਹਨਾਂ ਦੇ ਸਿਰ ਤੇ ਆ ਸਾਡੀ ਹੈਗੀ ਹੈ ਨਾ ਹਾਂਜੀ ਜੈ ਸ਼੍ਰੀ ਰਾਮ ਜੈ ਸ਼੍ਰੀ ਰਾਮ ਕੀ ਨਾਮ ਹੈ ਤੁਹਾਡਾ ਮੇਰਾ ਨਾਮ ਹੈ ਜੀ ਸੰਗੀਤਾ ਸ਼ਰਮਾ ਜੀ ਇਹ ਬੱਚੇ ਜੋ ਰੈਹਸਲ ਕਰ ਰਹੇ ਨੇ ਇਹ ਰਾਮਲੀਲਾ ਵੀ ਕਰਦੇ ਨੇ ਤੁਸੀਂ ਰਾਮਲੀਲਾ ਦੇਖੀ ਹੈ ਇਹਨਾਂ ਦੀ ਇਹਨਾਂ ਦੀ ਲਾਸਟ ਟਾਈਮ ਦੇਖੀ ਸੀ ਕਿਵੇਂ ਲੱਗੀ ਬਹੁਤ ਅੱਛੀ ਲੱਗੀ ਜੀ ਤੇ ਹੁਣ ਵੀ ਇਹਨਾਂ ਦਾ ਜਿਹੜਾ ਹੋ ਰਿਹਾ ਪ੍ਰੋਗਰਾਮ ਦੇ ਅਸਰ ਵਗੈਰਾ ਬਹੁਤ ਅੱਛੀ ਲੱਗ ਬਹੁਤ ਅੱਛੀ ਬਹੁਤ ਅੱਛੀ ਤੁਹਾਡਾ ਕੀ ਨਾਮ ਹੈ ਮੇਰਾ ਨਾਮ ਜਸਪ੍ਰੀਤ ਕੌਰ ਹੈ ਜੀ ਤੁਸੀਂ ਕੀ ਕਹੋਗੇ ਜਿਹੜੇ ਇਹ ਰੈਹਸਲ ਕਰ ਰਹੇ ਆ ਰਾਮਲੀਲਾ ਵੀ ਦੇਖੀ ਹੋਣੀ ਹੈ ਤੁਹਾਨੂੰ ਹਾਂਜੀ ਮੈਂ ਲਾਸਟ ਟਾਈਮ ਦੇਖੀ ਸੀਗੀ ਬਹੁਤ ਅੱਛਾ ਕਿਰਦਾਰ ਨਿਰਭਾਇਆ ਸਭ ਬੱਚਿਆਂ ਨੇ ਮਤਲਬ ਡਾਇਰੈਕਟਰ ਸਾਹਿਬ ਦੀ ਪੂਰੀ ਮਿਹਨਤ ਬੱਚਿਆਂ 'ਚ ਦਿਖਦੀ ਹੈ ਜੋ ਬੱਚੇ ਮਤਲਬ ਕਰਦੇ ਨੇ ਬਹੁਤ ਅੱਛਾ ਕਰਦੇ ਨੇ ਇੱਕ ਇੱਕ ਬੱਚੇ ਦਾ ਰੋਲ ਔਰ ਇੱਕ ਇੱਕ ਬੱਚੇ ਦਾ ਮਤਲਬ ਉਹ ਦੇਖਣ ਵਾਲਾ ਹੈ ਬਹੁਤ ਹੀ ਅੱਛਾ ਹੈ ਸਾਨੂੰ ਤਾਂ ਇੰਨਾ ਅੱਛਾ ਲੱਗ ਰਿਹਾ ਹੈ ਰਿਹਰਸਲ ਦੇਖ ਹੀ ਸਾਨੂੰ ਇੰਨਾ ਅੱਛਾ ਲੱਗ ਰਿਹਾ ਹੈ ਤੁਸੀਂ ਦੇਖੋ ਤੁਸੀਂ ਉਹ ਪਰਦੇ ਦੇ ਜਦੋਂ ਆਣਗੇ ਬੱਚੇ ਦੇ ਕਿੰਨਾ ਉਹ ਕਰਨਗੇ ਵੱਡੀ ਗੱਲ ਕਰਨਗੇ ਹੈਨਾ ਬਹੁਤ ਅੱਛਾ ਲੱਗੇਗਾ ਬਹੁਤ ਅੱਛਾ ਥੈਂਕ ਯੂ ਜੈ ਸ਼੍ਰੀ ਰਾਮ ਜੈ ਸ਼੍ਰੀ ਰਾਮ ਤੁਸੀਂ ਰੈਸਲ ਦੇਖ ਰਹੇ ਹੋ ਰੈਸਲ ਕਿਸ ਤਰ੍ਹਾਂ ਲੱਗੀ ਹੈ ਇਹਨਾਂ ਦੀ ਜੋ ਰੋਲ ਨੇ ਨਿਭਾਉਂਦੇ ਨੇ ਕਿਵੇਂ ਰੈਸਲ ਤਾਂ ਸਰ ਬਹੁਤ ਸੋਹਣੀ ਲੱਗੀ ਹੈ ਪਰ ਮੈਂ ਪਿਛਲੇ ਸਾਲ ਇਹਨਾਂ ਦੀ ਪੂਰੀ ਰਾਮਲੀਲਾ ਵੀ ਦੇਖੀ ਹੈ ਅੱਛਾ ਜੀ ਹਾਂਜੀ ਤੇ ਬਹੁਤ ਪ੍ਰਦੀਪ ਜੀ ਬਹੁਤ ਅੱਛਾ ਕਦਰ ਨਿਭਾ ਰਹੇ ਨੇ ਪਰ ਜਿਹੜਾ ਜਿੰਨੇ ਨੇ ਰੋਲ ਕੀਤਾ ਬਹੁਤ ਹਲਾਕੇ ਰੱਖਤਾ ਸਾਰਾ ਅੱਜ ਕਿਹੜਾ ਰੋਲ ਕੀਤਾ ਇਹਨਾਂ ਨੇ ਦਸ਼ਰਥ ਦਾ ਰੋਲ ਕੀਤਾ ਹੈ ਹਾਂਜੀ ਤੇ ਜਿਹੜਾ ਰਾਮ ਜੀ ਹੈਗੇ ਇਹਨਾਂ ਦੇ ਰਾਮ ਜੀ ਵੀ ਬਹੁਤ ਪਿਆਰੇ ਬੱਚੇ ਨੇਗੇ ਇਹ ਵੀ ਬਹੁਤ ਸੋਹਣਾ ਰੋਲ ਕਰ ਰਹੇ ਨੇ ਬਾਕੀ ਬੱਚੇ ਤਾਂ ਸਾਰੇ ਹੀ ਅੱਛੇ ਨੇਗੇ ਠੀਕ ਹੈ ਨਾ ਪਰ ਮੈਨੂੰ ਰਾਮ ਜੀ ਦਾ ਰੋਲ ਤੇ ਦਸ਼ਰਥ ਜੀ ਦਾ ਰੋਲ ਅੱਜ ਬੜਾ ਪਿਆਰਾ ਲੱਗਿਆ ਹਾਂ ਜੈ ਸ਼੍ਰੀ ਰਾਮ ਜੈ ਸ਼੍ਰੀ ਰਾਮ ਜੈ ਸ਼੍ਰੀ ਰਾਮ ਮਾਤਾ ਜੀ ਆਪਣਾ ਸ਼ੁਭਨਾਮ ਬੇਉਲਾ ਠਾਕੁਰ ਜੀ ਸੋ ਤੁਸੀਂ ਬਹੁਤ ਰਾਮਲੀਲਾ ਦੇਖੀਆਂ ਹੋਣੀਆਂ ਨੇ ਅੱਜ ਤੱਕ ਆਪਣੀ ਜ਼ਿੰਦਗੀ ਦੇ ਵਿੱਚ ਹਾਂਜੀ ਮੈਨੂੰ ਤਾਂ ਰਾਮਲੀਲਾ ਬਹੁਤ ਪਿਆਰੀ ਹੈ ਬਚਪਨ ਤੋਂ ਹੀ ਜੀ ਸਾਨੂੰ ਮੇਰੇ ਪਿਤਾ ਜੀ ਲੈ ਕੇ ਜਾਂਦੇ ਹੁੰਦੇ ਸੀ ਛੋਟੀਆਂ ਨੀ ਸੀ ਤਾਂ ਕਿਉਂ ਕੁੜੀਆਂ ਨੂੰ ਸਾੜੇ ਚ ਇਕੱਲਾ ਨਹੀਂ ਭੇਜਦੇ ਤੇ ਹਾਂਜੀ ਤਾਂ ਮੈਨੂੰ ਤਾਂ ਬਹੁਤ ਲੱਗਦਾ ਰਾਮਲੀਲਾ ਦੇ ਨਾਲ ਜੀ ਇਹ ਜਿਹੜੀ ਹੁਣ ਇਹ ਰੈਫਰਲ ਚੱਲ ਰਹੀ ਹੈ ਤੁਹਾਡੇ ਮਹੱਲੇ ਦੇ ਵਿੱਚ ਚੰਡੀਗੜ੍ਹ ਦੇ ਵਿੱਚ ਇਹ ਕਿਵੇਂ ਲੱਗ ਰਹੀ ਤੁਹਾਨੂੰ ਇਹਨੂੰ ਬਹੁਤ ਅੱਛੀ ਲੱਗ ਰਹੀ ਹੈ ਜਿੰਨਾ ਬੋਲੋ ਉਤਨੀ ਕਮ ਹੈ ਜੀ ਬਹੁਤ ਅੱਛੀ ਹੈ ਔਰ ਜੋ ਅੱਜ ਦਸਹਰਾ ਚੜਾ ਰੂਣੂ ਆ ਰਾਮ ਜੀ ਦਾ ਹੋਇਆ ਬਾਕੀ ਇਹ ਸੂਬ ਨਾ ਕਰਾ ਹੋਇਆ

उसमें तो आंखों में आंसू आ जाते हैं ना तो बढ़िया है। तो कोई होगा जिसको नहीं आएगी आंसू ने तो ये तो आंसू आ ही जाते हैं ना बहुत हाँ। तो अच्छी है ਨੋ ਤੇ ਉਹਨੇ ਵੀ ਵੱਧ ਚੜ ਕੇ ਸਾਡਾ ਰਾਮਰੀਲਾ 48 ਵਿੱਚ ਦੇਖੋ ਜੀ ਔਰ ਸਾਡੇ ਰੀਜਨਲ ਕਲਾਕਾਰ ਦੇਖੋ ਤੁਸੀਂ ਹੈਗੇ ਨਾਟ ਪੜਦੇ ਇੱਥੇ ਹੈਗੇ 48 ਵਿੱਚ ਜੀ ਜੀ ਹਾਂ ਜੀ ਹਾਂ ਕਿਉਂਕਿ ਕੋਈ ਇਹਨਾਂ ਨੇ ਬੈਕਗ੍ਰਾਉਂਡ ਮਿਊਜ਼ਿਕ ਨਹੀਂ ਕੋਈ ਬੈਕਗ੍ਰਾਉਂਡ ਇਹਨਾਂ ਦੇ ਡਾਇਲੋਗ ਨਹੀਂ ਹੈਗੇ ਖੁਦ ਬੋਲਦੇ ਆਪੇ ਹੀ ਬੋਲਦੀ ਹੈ ਸਾਰੇ ਜੀ ਔਰ ਬੱਚਿਆਂ ਨੂੰ ਇੰਨਾ ਸੋਨਾ ਸਖਾਉਂਦੇ ਆ ਸ਼ਾਇਦ ਕੋਈ ਹੈਡ ਕੰਨੀ ਲੈਂਦਾ ਹੋਣਾ ਜੇ ਨਹੀਂ ਇਨੀ ਲਈਓ ਆਪਣੀ ਹੈਗੇ ਨਾ ਬਹੁਤ ਅੱਛਾ ਕਰ ਰਹੇ ਮੈਂ ਤਾਂ ਪਿਛਲੇ ਸਾਲ ਵੀ ਨਾ ਵਿਚੇ ਰਹੀ ਹੈਗੀਆਂ ਔਰ ਤੁਸੀਂ ਪਿਛਲੇ ਸਾਲ ਵੀ ਮੇਰੀ ਲੈ ਕੇ ਗਏ ਸੀ ਇੰਟਰਵਿਊ ਇੱਕ ਦੋ ਵਾਰੀ ਇਸ ਕਰਕੇ ਬਹੁਤ ਅੱਛਾ ਹੀ ਕਰਦੇ ਹੈਗੇ ਨਾ ਅਸਤਾ ਇਹ ਕਹਿੰਦੇ ਆ ਕਿ ਸਾਰੇ ਸਹਿਯੋਗ ਦੇਣ ਸਭ ਦੇ ਸਹਿਯੋਗ ਨਾਲ ਸਾਡਾ ਇਹ ਕਾਰਜਕ੍ਰਮ ਪੂਰਾ ਹੋਵੇਗਾ ਹਨ ਜੀ ਹਾਂ ਹਾਂ ਬਾਕੀ ਕਾਡਾ ਮੀਡੀਆ ਵਾਲੇ ਦਾ ਸਾਡੇ ਨੂੰ ਬਹੁਤ ਥੈਂਕ ਯੂ ਤੁਸੀਂ ਪਿਛਲੀ ਵਾਰ ਵੀ साडी बाज ऊपर लगे तो ऐप की बिन जा रहे है गेम हम कहेंगे है। सियापति राम चंद्र महाराज की जय सियापति रामचंद्र महाराज की जय जय हो सियापति रामचंद्र महाराज की जय बोलो सारे जय पवनसुत हनुमान की जय ਬਸ ਸਾਡੇ ਦਰਵਾਰੇ ਕੀ ਜੈ ਆਪਣੇ ਆਪਣੇ ਗੁਰੂ ਮਹਾਰਾਜ ਕੀ ਜੈ ਜੀ ਵਿਕਾਸ ਸੋਨੀ ਜੀ ਤੁਸੀਂ ਜੋ ਸ਼੍ਰੀ ਰਾਮ ਯੁਵਾ ਕਲਾ ਮੰਚ ਚੰਡੀਗੜ੍ਹ 48 ਸੈਕਟਰ ਦੇ ਪ੍ਰਧਾਨ ਹੋ ਤੇ ਹਰ ਸਾਲ ਤੁਸੀਂ ਇਹ ਰਾਮ ਨੀਲਾ ਮੰਚ ਚ ਚਲਾ ਰਹੇ ਹੋ ਤੇ ਅੱਜ ਇਹ ਰਹਿਸਲ ਵੀ ਹੋ ਰਹੀ ਹੈ ਕੀ ਕਹੂੰ ਅ ਰੈਸਲ ਸਾਰੇ ਬੱਚਿਆਂ ਨੂੰ ਅਸੀਂ ਇੱਥੇ ਇਕੱਠਾ ਕੀਤਾ ਹੋਇਆ ਔਰ ਪ੍ਰਦੀਪ ਜੀ ਸਾਡੇ ਡਾਇਰੈਕਟਰ ਸਾਹਿਬ ਬਹੁਤ ਹੀ ਮਿਹਨਤੀ ਬਹੁਤ ਮਿਹਨਤ ਦੇ ਨਾਲ ਕਰ ਰਹੇ ਹਨ ਔਰ ਇਹਨਾਂ ਦੀ ਉਹਦੇ ਵਿੱਚ ਬਿਲਕੁਲ ਬੱਚੇ ਐਨੇ ਪਾਲਿਸ਼ ਹੋ ਰਹੇ ਹਨ ਐਨੇ ਵਧੀਆ ਤਰੀਕੇ ਨਾਲ ਪ੍ਰੋਗਰਾਮ ਕਰਨ ਦੀ ਪਲਾਨ ਕਰ ਰਹੇ ਆ ਕਿ ਬਹੁਤ ਅੱਛਾ ਪ੍ਰੋਗਰਾਮ ਹੋਏਗਾ ਰਾਮਲੀਲਾ ਬਹੁਤ ਅੱਛੀ ਲੈਵਲ ਦੀ ਇਹਦਾ ਚੰਡੀਗੜ੍ਹ ਚ ਨਾਮ ਹੈ ਸਾਡਾ ਦੂਸਰੇ ਤੀਸਰੇ ਨੰਬਰ ਤੇ ਅਸੀਂ ਆਂਦੇ ਆ ਲੇਕਿਨ ਇਸ ਵਾਰੀ ਇਹਦਾ ਅਲੱਗ ਬਿਲਕੁਲ ਵਿਊ ਹੋਏਗਾ ਲੋਕਾਂ ਦੇ ਕਹਿੰਦਾ ਲੋਕ ਦੂਰੋਂ ਦੂਰੋਂ ਇਹਨੂੰ ਦੇਖਣ ਆਣਗੇ ਜੀ ਜੈ ਸ਼੍ਰੀ ਰਾਮ ਜੈ ਸ਼੍ਰੀ ਰਾਮ ਤਕਦੀਮ ਕੁਮਾਰ ਜੀ ਤੁਸੀਂ ਬਹੁਤ ਦਹਾਕਿਆਂ ਤੋਂ ਤਕਰੀਬਾਂ ਨਾਲ ਜੁੜੇ ਹੋਏ ਹੋ ਰਾਮਲੀਲਾ ਦੇ ਨਾਲ ਪਤਾ ਨਹੀਂ ਤੁਸੀਂ ਕਿੰਨੇ ਕ ਅੱਜ ਤੱਕ ਕਿਰਦਾਰ ਨਿਭਾਏ ਹੋਣੇ ਤੇ ਡਾਇਰੈਕਟਰ ਵੀ ਤੁਸੀਂ ਹੋ ਰਾਮਲੀਲਾ ਦੇ ਹੁਣ ਇਹ ਜੋ ਸ਼੍ਰੀ ਨਾਮ ਯੁਵਾ ਕਲਾ ਮੰਚ ਚੰਡੀਗੜ੍ਹ ਹੈ ਇਹਨਾਂ ਦੇ ਵਿੱਚ ਤੁਸੀਂ ਡਾਇਰੈਕਸ਼ਨ ਵੀ ਦੇ ਰਹੇ ਹੋ ਤੇ ਰਹਸਲ ਵੀ ਚੱਲ ਰਹੀ ਹੈ ਹਾਂਜੀ ਸਰ ਰਹਸਲ ਚੱਲ ਰਹੀ ਹੈ ਬਿਲਕੁਲ ਅਰ ਜਿਹੜਾ ਇਸ ਸਾਲ ਦਾ ਸਾਡਾ ਹੈ ਨਾ ਵਿਚਾਰ ਜਿ ਕਿ ਇਸ ਤੋਂ ਕੋਈ ਸ਼ੱਕ ਨਹੀਂ ਕਿ ਬੱਚੇ ਥੋੜੇ ਨਵੇਂ ਹਨ ਲੇਕਿਨ ਜਿੱਦਾਂ ਮੈਂ ਉਹਨਾਂ ਨੂੰ ਚਾਹਦਾ ਉਦਾਂ ਵਿਚਾਰੇ ਉਹ ਬੱਚੇ ਟੱਲ ਵੀ ਰਹੇ ਨੇ ਜੀ ਔਰ ਇਸ ਵਾਰੀ ਦੇਖੋ ਜਿਹੜੀ ਅੱਜ ਤੱਕ ਰਾਮ ਮੀਲ ਲ ਮੰਚਾਂ ਹੋ ਰਿਹਾ ਉਹ 파ਰਸੀ ਚੱਲ ਰਿਹਾ ਹੈ ਜੀ ਅਸੀਂ 파ਰਸੀ ਰਾਮ ਮੀਲ ਲ ਦਾ ਵੀ ਸੀਨ ਦਿਖਾ ਰਹੇ ਹਾਂ ਜੀ ਔਰ ਥੀਏਟਰ ਵਾਲੇ ਸੀਨ ਵੀ ਦਿਖਾ ਰਹੇ ਹਾਂ ਜੀ ਦੋਨਾਂ ਦਾ ਮਿਕਸਚਰ ਕਰਕੇ ਅਸੀਂ ਇਸ ਵਾਰੀ ਸ਼੍ਰੀ ਰਾਮ ਸੇਵਕੀਵਾ ਕਲਾ ਮੰਚ ਦੇ ਮੰਚ ਦੇ ਉੱਤੇ ਹਾਜ਼ਰੀ ਭੇਜ ਜਾ ਰਹੇ ਹਾਂ ਔਰ ਉਮੀਦ ਕਰਦੇ ਹਾਂ ਕਿ ਇਹ RAM LILA ਦਾ ਮੰਚਨ ਬਹੁਤ ਬਿਹਤਰੀਨ ਹੋਏਗਾ। ਔਰ ਖਾਸ ਕਰਕੇ ਜਿਹੜਾ ਇੱਥੇ ਰ ਹਸਣ ਦਾ ਮਾਹੌਲ ਬਣਿਆ ਹੈ। ਤੇ ਸੁਸਾਇਟੀ ਦੇ ਬੰਦੇ ਸਾਰੇ ਮਿਲ ਕੇ ਪ੍ਰਧਾਨ ਵੀ ਨੇ ਆਈਡੀਆ ਲਗਾਇਆ। ਕਿਉਂ ਆਪਾਂ ਕਿਤੇ ਜਾਣਾ ਇਹਨਾਂ ਨੇ ਸਾਰਾ ਮੈਨੇਜ ਕੀਤਾ। ਹੁਣ ਤੁਸੀਂ ਦੇਖਿਆ ਹੀ ਹੋਣਾ ਕਿ ਮੁਹੱਲੇ ਦੀਆਂ ਜਿਹੜੀਆਂ ਖੜੇ ਨੇ ਇਹ ਸਾਰੇ ਇਸ ਵਕਤ ਉਹਨਾਂ ਨੇ ਕਈਆਂ ਨੇ ਖਾਣਾ ਖਾਣਾ ਕਿਸੇ ਨੇ ਬਣਾਣਾ। ਲੇਕਿਨ ਉਹਦੇ باوجود ਵੀ ਇਹਨਾਂ ਬੱਚੇ ਨਾਲ ਇੰਨੇ ਹਤਿਆਜ ਨੇ। ਅਸੀਂ ਇਹਨਾਂ ਦਾ

रामलीला का मंचन जोड़ा है वो सैक्टर फोर्टी एट चाहिए रीजन इज दिस कि पिछले साल भी मंचन इसी जगह पर किया जिन्नी सोसायटियां सारे जुड़ी हुई है सोसायटियां ये कह रही हैं इतनी जनता कह रही है कि जिसे पिछले साल ती रामलीला की थी है उसे इस साल भी इस जगह पर करो तो साड़ी रामलीला फोर्टी एट मोटर मार्केट की बैट से वोडा मैदान है बड़ा पीसफुल पब्लिक बड़ी पढ़ी लिखी आँगी उन्होंने ही सूर्य बार बार असिस्ट किया कि रामलीला मंचन बंद नहीं होना चाहिए दशहरे का इदा है दिशेरे दिशेरे जो नवा ग्राउंड है साहब पहला एक्सपीरियंस होगा लेकिन उसमें भी अस बड़े दावे जावेला कह रहे हैं क्यों कि जो ये काम ऑर्गेनाइजेशन ऑर्गनाइजे प्रधान पूरा प्यार खड़ा वाइस चेयरमैन हो गए युपन जोत जी जो ਜੀ ਪੈਟਰਨ ਸਾਫ ਸਾਡੇ ਜਿਹੜੇ ਹੈਗੇ ਆਂ ਦੀਪਕ ਗਰਿਕ ਜੀ ਔਰ ਉਹ 40 ਔਰ ਉਹ ਅੱਛੀ ਜਿਹੜਾ 40 ਜੀ ਕਰਨ ਦਾ ਉਹਨਾਂ ਨੇ ਵਿਚਾਰ ਬਣਾਇਆ ਕਿ ਉਹਨਾਂ ਨੇ ਦੇਖਿਆ ਵੀ ਰਾਮੀਨੋ ਦੇ ਮੰਤੇ ਨੇ ਇੰਨਾ ਸੋਨਾ ਕਰਦੇ ਆਂ ਇਹਨਾਂ ਬੱਚਿਆਂ ਨੂੰ ਵਿਚਾਰੇ ਵੀ ਕਰਵਾਓ ਉਹ ਤਨ ਮਨ ਧਨ ਨਾਲ ਤੇਰੇ ਚਾਂ ਮਰਾਤੀ ਦਿਨ ਮੀਨੇ ਦੇਖਰੇ ਉਹ ਇਸ ਕੰਮ 'ਚ ਲੱਗੇ ਹੋਏ ਆਂ ਬਾਕੀ ਇਸ ਪ੍ਰਭੂ ਦੀ ਮਾਇਆ ਔਰ ਮਨ ਨੂੰ ਲੱਗਦਾ ਮੇਰਾ ਦਿਲ ਮੰਦਾ ਕਿ ਜਦੋਂ ਆਪਾਂ ਮਿਲ ਕੇ ਕੋਈ ਕੰਮ ਕਰਦੇ ਆਂ ਤੇ ਪਰਮਾਤਮਾ ਦੀ ਚਕਤੀ ਜੰਦਾ ਹੈ ਔਰ ਵਧੀਆ ਕੰਮ ਹੋ ਜਾਂਦਾ ਜੈ ਸ਼੍ਰੀ ਰਾਮ ਜੈ ਸ਼੍ਰੀ ਰਾਮ ਜੈ ਸ਼੍ਰੀ ਰਾਮ